ਸਾਡੇ ਸੱਜਣਾਂ ਨੇ ਸਾਨੂੰ ਅਜ਼ਮਾਇਆ ਏ, ਅਸੀਂ ਕਜਲਾ ਗਮਾਂ ਦਾ ਨੈਣੀਂ ਪਾਇਆ ਏ, ਅਸੀਂ ਕਜਲਾ ਗਮਾਂ ਦਾ ਨੈਣੀਂ ਪਾਇਆ ਏ। ਰੂਹ ਵੀ ਹੌਲੀ ਹੌਲੀ, ਰੂਹ ਵੀ ਹੌਲੀ ਹੌਲੀ, ਰੂਹ ਵੀ ਹੌਲੀ ਹੌਲੀ ਦਰਦ ਜਿਹਾ ਸਹਿਣ ਲੱਗ ਪਈ। ਇਸ਼ਕੇ ਦੀ ਗੱਡੀ ਜਿਹੜੀ ਚੜ੍ਹਨੋਂ ਸੀ ਡਰਦੀ, ਇਸ਼ਕੇ ਦੇ ਸ਼ਹਿਰ ਵਿੱਚ ਰਹਿਣ ਲੱਗ ਪਈ। ਇਸ਼ਕੇ ਦੀ ਗੱਡੀ ਜਿਹੜੀ ਚੜ੍ਹਨੋਂ ਸੀ ਡਰਦੀ, ਇਸ਼ਕ ਸ਼ਹਿਰ ਵਿੱਚ ਰਹਿਣ ਲੱਗ ਪਈ। ਵਿੱਚ ਇਸ਼ਕੇ ਦੇ, ਸ਼ਹਿਰ ਇਸ਼ਕੇ ਦੇ ਲੱਗੀਆਂ ਦੁਕਾਨਾਂ ਸੀ। ਸੱਚ ਵਿਕਦਾ ਨਾ, ਸੱਚ ਵਿਕਦਾ ਨਾ, ਝੂਠ ਦਾ ਜ਼ਮਾਨਾ ਸੀ। ਸ਼ਹਿਰ ਇਸ਼ਕੇ 'ਚ ਲੱਗੀਆਂ ਦੁਕਾਨਾਂ ਸੀ, ਸੱਚ ਵਿਕਿਆ ਨਾ, ਝੂਠ ਦਾ ਜ਼ਮਾਨਾ ਸੀ। ਸੱਚੇ ਆਸ਼ਿਕਾਂ ਨੂੰ ਖੂੰਜੇ ਲੱਗੇ ਵੇਖ ਕੇ, ਆਸ਼ਿਕਾਂ ਨੂੰ ਖੂੰਜੇ ਲੱਗੇ ਵੇਖ ਕੇ ਮੈਂ ਬਣ ਪੱਥਰ ਜਿਹੀ ਰਹਿਣ ਲੱਗ ਪਈ। ਇਸ਼ਕੇ ਦੀ ਗੱਡੀ ਜਿਹੜੀ ਚੜ੍ਹਨੋਂ ਸੀ ਡਰਦੀ, ਇਸ਼ਕ ਸ਼ਹਿਰ ਵਿੱਚ ਰਹਿਣ ਲੱਗ ਪਈ। ਇਸ਼ਕੇ ਦੀ ਗੱਡੀ ਜਿਹੜੀ ਚੜ੍ਹਨੋਂ ਸੀ ਡਰਦੀ, ਇਸ਼ਕੇ ਦੇ ਸ਼ਹਿਰ ਵਿੱਚ ਰਹਿਣ ਲੱਗ ਪਈ। ਝੂਠੀ ਆਸ ਤੇ ਯਕੀਨ ਨਾਲ ਖਹਿਣ ਲੱਗ ਪਈ, ਝੂਠੀ ਆਸ ਤੇ ਯਕੀਨ ਨਾਲ ਖਹਿਣ ਲੱਗ ਪਈ।